ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਨੂੰ ਲੈ ਕੇ ਅੱਜ ਬਟਾਲਾ ਵਿਖੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਵੱਲੋਂ ਪੁਲਿਸ ਪ੍ਰਸ਼ਾਸਨ ਅਤੇ ਸਿਵਲ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਨਾਲ-ਨਾਲ ਕੀਤੀ ਗਈ ਅਹਿਮ ਮੀਟਿੰਗ, ਜਿਸ ਵਿੱਚ ਬੜੇ ਅਹਿਮ ਫੈਸਲੇ ਲਏ ਗਏ। ਖਾਸ ਕਰਕੇ ਜੋ ਲੋਕ ਮੇਲੇ ਵਾਲੇ ਦਿਨ ਟਰੈਕਟਰਾਂ ਤੇ ਵੱਡੇ ਵੱਡੇ ਮਿਊਜ਼ੀਕਲ ਸਿਸਟਮ ਲਗਾ ਕੇ ਆਉਂਦੇ ਨੇ ਜਾਂ ਫਿਰ ਜਿਹੜੇ ਲੋਕ ਮੋਟਰਸਾਈਕਲਾਂ ਤੇ ਹੁੱਲੜਬਾਜ਼ੀ ਕਰਦੇ ਆ, ਖਾਸ ਕਰਕੇ ਉਹਨਾਂ ਨੂੰ ਨੱਥ ਪਾਉਣ ਦੀ ਗੱਲ ਕਹੀ ਗਈ। ਇਸ ਮੀਟਿੰਗ ਦੇ ਵਿੱਚ ਐਸਜੀਪੀਸੀ ਦੇ ਮੁਲਾਜ਼ਮਾਂ ਵੱਲੋਂ ਅਤੇ ਸਿਵਲ ਪ੍ਰਸ਼ਾਸਨ ਵੱਲੋਂ ਵੀ ਵਿਚਾਰ ਕੀਤੇ ਗਏ ਕਿ ਇਹਨਾਂ ਨੂੰ ਹਰ ਹਾਲ 'ਚ ਇਸ ਵਾਰ ਨੱਥ ਪਾਉਣੀ ਹੈ, ਕਿਸੇ ਨੂੰ ਵੀ ਹੁੱਲੜਬਾਜ਼ੀ ਨਹੀਂ ਕਰਨ ਦਿੱਤੀ ਜਾਵੇਗੀ। ਇਸ ਦੇ ਨਾਲ ਨਾਲ ਜਿੰਨੀਆਂ ਵੀ ਸ਼ਰਾਬ ਦੀਆਂ ਤੇ ਮੀਟ ਦੀਆਂ ਦੁਕਾਨਾਂ ਨੇ, ਇਹ ਦਸ ਸਤੰਬਰ ਨੂੰ ਬੰਦ ਰਹਿਣਗੀਆਂ ਅਤੇ ਜ਼ਿਲ੍ਹਾ ਪੱਧਰੀ ਦਸ ਤਰੀਕ ਨੂੰ ਛੁੱਟੀ ਵੀ ਰਹੇਗੀ। ਡਿਪਟੀ ਕਮਿਸ਼ਨਰ ਗੁਰਦਾਸਪੁਰ ਨੇ ਕਿਹਾ ਕਿ ਅਸੀਂ ਕੋਈ ਵੀ ਕੁਤਾਹੀ ਨਹੀਂ ਹੋਣ ਦਿੱਤੀ ਜਾਵੇਗੀ। ਬਾਹਰੋਂ ਆਈਆਂ ਸੰਗਤਾਂ ਜਾਂ ਫਿਰ ਲੋਕਲ ਸੰਗਤਾਂ ਹੈ, ਇਸ ਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ। ਦੇਖੋ ਲਾਈਵ ਤਸਵੀਰਾਂ News Punjab ਤੇ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਵਾਲੇ ਦਿਨ ਮੀਟ ਅਤੇ ਸ਼ਰਾਬ ਦੀਆਂ ਦੁਕਾਨਾਂ ਬਟਾਲਾ ਦੇ ਵਿੱਚ ਰਹਿਣਗੀਆਂ ਬੰਦ। ਦੇਖੋ ਲਾਈਵ ਤਸਵੀਰਾਂ News Punjab ਤੇ।
ਕੁਝ ਡਿਸਕਸ ਕੀਤਾ ਗਿਆ ਔਰ ਕੀ ਸਮਝਾਇਆ ਗਿਆ ਜੀ ਅਫਸਰ ਨੂੰ?
ਅ, ਜੋ ਅੱਜ ਦੀ ਅ, ਇੱਥੇ ਮੀਟਿੰਗ ਰੱਖੀ ਗਈ ਸੀ, ਸਾਰੇ ਆਫੀਸਰ ਸਾਹਿਬਾਨ ਨਾਲ, ਵੱਖ-ਵੱਖ ਵਿਭਾਗਾਂ ਦੇ ਐਸਐਸਪੀ ਸਾਹਿਬ ਨੂੰ ਵੀ ਅ, ਬੇਨਤੀ ਕੀਤੀ ਵੀ ਅਸੀਂ ਸਾਰੇ ਇਕੱਠੇ ਮੀਟਿੰਗ ਕਰੀਏ, ਕਿਉਂਕਿ ਇਹ ਪੂਰੇ ਪ੍ਰਸ਼ਾਸਨ ਦਾ ਇੱਕ ਬਹੁਤ ਵੱਡਾ ਦਿਵਸ ਹੈ। ਸਾਡਾ ਪੰਜਾਬ ਦੇ ਵਿੱਚ ਪੰਜਾਬੀਅਤ ਤੇ ਗੁਰੂ ਮਹਾਰਾਜ ਦੀ ਧਰਤੀ ਹੈ, ਉਹਨਾਂ ਦਾ ਆਪ ਦਾ ਇੱਕ ਬਰਾਤ ਆਣੀ ਹੈ। ਇਹ ਇੱਕ ਬੜੀ ਖੁਸ਼ੀ ਦੀ ਗੱਲ ਹੈ ਤੇ ਬੜੀ ਪਵਿੱਤਰਤਾ ਵਾਲਾ ਦਿਨ ਹੈ ਕਿ ਸਾਡੇ ਇੱਥੇ ਇਹ ਬਟਾਲੇ ਦੇ ਵਿੱਚ ਅਹ, ਗੁਰੂ ਜੀ ਦਾ ਬਰਾਤ ਆਣੀ ਹੈ ਤੇ ਉਹਨਾਂ ਦਾ ਜੋ ਇੱਥੇ ਇਤਿਹਾਸਿਕ ਅਹ, ਵਿਆਹ ਇੱਥੇ ਹੋਇਆ ਸੀ ਤੇ ਉਹਦੀ ਸਾਰੀ ਬਰਾਤ ਵਗੈਰਾ ਆਉਂਦੀ ਹੈ ਤੇ ਸਾਰੇ ਪ੍ਰਬੰਧ ਕੀਤੇ ਜਾਂਦੇ ਨੇ। ਉਹਨੂੰ ਲੈ ਕੇ ਅਸੀਂ ਐਸਜੀਪੀਸੀ ਨਾਲ ਤੇ ਅਸੀਂ, ਮੈਂ, ਐਸਐਸਪੀ ਸਾਹਿਬ ਤੇ ਐਸਡੀਐਮ, ਅਸੀਂ ਸਾਰੇ ਸਾਰੇ ਅਫਸਰ ਸਾਹਿਬਾਨਾਂ ਨਾਲ ਮੀਟਿੰਗ ਕੀਤੀ ਹੈ ਕਿ ਇਹਨਾਂ ਦੇ ਤੇ ਬੜਾ ਅੱਜ ਸਾਨੇ ਵੀ ਜ਼ਰੂਰੀ ਸਮਝਿਆ, ਕਿਉਂਕਿ ਇਹ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਬੜਾ ਇਤਿਹਾਸਿਕ ਦਿਨ ਹੈਗਾ, ਵੀ ਇਸ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਾ ਰਵੇ ਤੇ ਹਰ ਚੀਜ਼ ਬੜੇ ਸੁਚੱਜੇ ਢੰਗ ਨਾਲ ਹੋਵੇ ਤੇ ਸਾਰੇ ਪ੍ਰਬੰਧ ਪ੍ਰੋਪਰ ਹੋਣ। ਲੋਕਾਂ ਨੂੰ ਵੀ ਜਿੱਥੇ ਇੰਨੇ ਵੱਧ ਚੜ੍ਹ ਕੇ ਉਹਨਾਂ ਨੇ ਹਿੱਸਾ ਲੈਣਾ ਹੈ, ਉਹਨਾਂ ਨੂੰ ਵੀ ਸਹੂਲਤ ਨੂੰ ਦੇਖਦੇ ਹੋਏ ਅਸੀਂ ਇਹੀ ਕਿਹਾ ਵੀ ਪ੍ਰੋਪਰ ਸਫਾਈ ਦਾ ਪ੍ਰਬੰਧ ਹੋਵੇ, ਪ੍ਰੋਪਰ ਡਿਵਰਸ਼ਨ ਰੂਟ ਬਣਨ, ਪ੍ਰੋਪਰ ਹੈਲਪ ਡੈਸਕ ਲਗਾਏ ਜਾਣਗੇ। ਜੇ ਕੋਈ ਐਮਰਜੈਂਸੀ, ਕਿਸੇ ਨੂੰ ਕੋਈ ਤਬੀਅਤ ਖਰਾਬ ਹੁੰਦੀ ਆ, ਉਹਦੇ ਐਂਬੂਲੈਂਸਿਸ ਵਗੈਰਾ ਦਾ, ਮੈਡੀਕਲ ਦਾ ਪ੍ਰੋਪਰ ਪ੍ਰਬੰਧ ਕੀਤਾ ਜਾਵੇਗਾ।
ਫਾਇਰ ਬ੍ਰਿਗੇਡ ਦਾ ਹੈਗਾ, ਬਾਕੀ ਹਰ ਵਿਭਾਗ ਨੂੰ ਜੋ ਵੀ ਉਹਦਾ ਕੰਮ ਹੈਗਾ ਉਹਨੂੰ ਇੰਸਟਰਕਸ਼ਨਾਂ ਦੇਤੀਆਂ ਕਿ ਉਹ ਨਿੱਜੀ ਤੌਰ ਤੇ ਜੋ ਉਹਨਾਂ ਦਾ ਜ਼ਿੰਮੇਵਾਰ ਅਫਸਰ ਹੈ ਉਹ ਆਪਣੇ ਨਿੱਜੀ ਤੌਰ ਤੇ ਸਾਰਾ ਕੁਝ ਚੈੱਕ ਕਰਕੇ ਸਾਨੂੰ ਸਰਟੀਫਾਈ ਕਰੇਗਾ ਵੀ ਜੋ ਮੇਰਾ ਕੰਮ ਸੀ, ਮੇਰੀ ਡਿਊਟੀ ਲਾਈ ਗਈ ਸੀ, ਉਹ ਸਹੀ ਢੰਗ ਨਾਲ ਮੈਂ ਕਰਤੀ ਹੈ ਤੇ ਮੈਂ ਅੱਗੇ ਵੀ ਇਹਨੂੰ ਮੋਨੀਟਰ ਕਰਦਾ ਰਵਾਂਗਾ। ਤੇ ਇਸ ਦੇ ਨਾਲ ਹੀ ਅਸੀਂ ਐਸਐਸਪੀ ਸਾਹਿਬ ਨਾਲ ਡਿਸਕਸ ਕਰਕੇ ਇਹ ਵੀ ਕੀਤਾ ਕਿ ਸਾਰੇ ਬਣਾ ਕੇ ਸਾਰੇ ਆਫੀਸਰ ਸਾਹਿਬਾਨ ਨੂੰ ਸ਼ੇਅਰ ਕੀਤੀ ਜਾਵੇ ਤਾਂ ਜੋ ਕਿ ਕਦੇ ਵੀ ਕਿਸੇ ਨੂੰ ਕੋਈ ਦਿੱਕਤ ਆਉਂਦੀ ਆ ਤਾਂ ਇੱਕ ਦੂਜੇ ਨਾਲ ਤਾਲਮੇਲ ਕਰ ਸਕੇ ਤੇ ਉਸ ਸਮੱਸਿਆ ਨੂੰ ਮੌਕੇ ਤੇ ਹੀ ਹੱਲ ਕੀਤਾ ਜਾ ਸਕੇ। ਨਹੀਂ ਤਾਂ ਇਹ ਜ਼ਿਆਦਾਤਰ ਦੇਖਣਾ ਚਾਹੁੰਦਾ ਹੈ ਕਿ ਏਡੇ ਵੱਡੇ ਫੰਕਸ਼ਨਾਂ ਦੇ ਵਿੱਚ ਇੱਕ ਮਹਿਕਮੇ ਦੇ ਅਫਸਰ ਨੂੰ ਦੂਜੇ ਮਹਿਕਮੇ ਦਾ ਨਹੀਂ ਪਤਾ ਹੁੰਦਾ ਵੀ ਇਹਦੀ ਜ਼ਿੰਮੇਵਾਰੀ ਕਿਹਦੀ ਹੈ, ਤਾਂ ਉਹ ਫਿਰ ਕਈ ਵਾਰ ਕਮਿਊਨੀਕੇਸ਼ਨ ਗੈਪ ਦੇ ਵਿੱਚ ਜਿਹੜੀ ਵਿਵਸਥਾ ਜਾਂ ਜਿਸ ਤਰ੍ਹਾਂ ਦਾ ਅਸੀਂ ਸੋਚਿਆ ਹੁੰਦਾ ਵੀ ਅਸੀਂ ਪ੍ਰਬੰਧ ਕਰਾਂਗੇ, ਉਹਦੇ ਵਿੱਚ ਕਈ ਵਾਰ ਕੋਈ ਦਿੱਕਤ ਆ ਜਾਂਦੀ ਹੈ। ਤੇ ਅਸੀਂ ਆਪਣੇ ਵੱਲੋਂ ਇਸ ਚੀਜ਼ ਨੂੰ ਸਾਰਿਆਂ ਨੂੰ ਸੋਚਦੇ ਹੋਏ, ਸਮਝਦੇ ਹੋਏ ਅੱਜ ਇਹ ਮੀਟਿੰਗ ਕੀਤੀ ਹੈ ਤੇ ਮੈਨੂੰ ਅਹ, ਪੂਰੀ ਆਸ ਹੈ ਕਿ ਅਸੀਂ ਇਹਨੂੰ ਸਾਰਾ ਪ੍ਰਸ਼ਾਸਨ ਪੁਲਿਸ ਦੀ ਮਦਦ ਨਾਲ, ਸਾਰੀ ਸਿਵਲ ਐਡਮਿਨਿਸਟ੍ਰੇਸ਼ਨ ਦੀ ਮਦਦ ਨਾਲ, ਐਸਜੀਪੀਸੀ ਦੀ ਮਦ- ਮਦਦ ਨਾਲ ਤੇ ਸਾਰੀ ਸੰਗਤ ਦੀ ਮਦਦ ਨਾਲ ਇਹਨੂੰ ਵਧੀਆ ਤਰੀਕੇ ਨਾਲ ਨੇਪਰੇ ਚਾੜਾਂਗੇ। ਤੇ ਸਾਡੀ ਕੋਸ਼ਿਸ਼ ਹੈ ਕਿ ਜੋ ਹਰ ਸਾਲ ਜਿਸ ਤਰ੍ਹਾਂ ਦਾ ਹੁੰਦਾ ਰਿਹਾ ਅਸੀਂ ਉਸ ਤੋਂ ਵੀ ਬਿਹਤਰ ਕਰੀਏ, ਜੋ ਪਿਛਲੇ ਵਾਰ ਕੋਈ ਕਮੀਆਂ ਪੇਸ਼ੀਆਂ ਰਹੀਆਂ।
ਇੱਕ ਪੁਆਇੰਟ ਐਸਾ ਵਾ ਜਿਹੜਾ ਪਿਛਲੇ ਕਈ ਸਾਲਾਂ ਤੋਂ ਡਿਸਕਸ ਹੁੰਦਾ, ਹੁਕਮ ਵੀ ਜਾਰੀ ਹੁੰਦੇ ਆ, ਪਰ ਉਹਦੇ ਤੇ ਅਸਰ ਕੋਈ ਨਹੀਂ। ਉਹ ਇੱਕ ਪੁਆਇੰਟ ਹੈ ਬੁਲੇਟ ਮੋਟਰਸਾਈਕਲ, ਸਕੂਟਰ, ਐਕਟਿਵਾ ਜਾਂ ਕੋਈ ਵੀ ਬਾਈਕ ਤੇ ਸਲੈਂਸਰ ਨਿਕਲ ਜਾਂਦੇ ਆ, ਡੀਜੇ ਔਰ ਟਰੈਕਟਰ। ਇਹ ਹਰ ਵਾਰੀ ਡਿਸਕਸ ਜ਼ਰੂਰ ਹੁੰਦਾ, ਲੇਕਿਨ ਇਹਦੇ ਤੇ ਕਾਰਵਾਈ ਕੋਈ ਨਹੀਂ ਆਈ।
ਦੇਖੋ, ਪਹਿਲਾਂ ਕੀ ਹੁੰਦਾ ਮੈਨੂੰ ਨਹੀਂ ਪਤਾ ਹੈਗਾ। ਇਸ ਵਾਰ ਜਦੋਂ ਮੈਂ ਐਸਐਸਪੀ ਸਾਹਿਬ ਨੂੰ ਮਿਲਿਆ ਇੱਥੇ ਆਫਿਸ 'ਚ ਆ ਕੇ, ਸਭ ਤੋਂ ਪਹਿਲਾਂ ਉਹਨਾਂ ਨੇ ਇਸ ਬਾਰੇ ਗੱਲ ਕੀਤੀ। ਇਸ ਤੋਂ ਇਹ ਪਤਾ ਚੱਲ ਜਾਂਦਾ ਹੈ ਕਿ ਜਿਹੜੇ ਇਸ ਦੇ ਜ਼ਿੰਮੇਵਾਰ ਆਫੀਸਰ ਨੇ, ਡਿਸਟ੍ਰਿਕਟ ਦੇ ਹੈੱਡ ਨੇ ਪੁਲਿਸ ਦੇ, ਉਹ ਇਸ ਨੂੰ ਕਿੰਨੀ ਗੰਭੀਰਤਾ ਨਾਲ ਲੈ ਰਹੇ ਨੇ। ਤੇ ਉਹਨਾਂ ਨੇ ਹੁਣ ਮੀਟਿੰਗ 'ਚ ਵੀ ਸ਼ੋਰ ਕੀਤਾ ਤੇ ਮੈਨੂੰ ਵੀ ਉਹਨਾਂ ਨੇ ਸ਼ੋਰ ਕੀਤਾ ਵੀ ਅਸੀਂ ਇਹਨੂੰ ਪੂਰਾ ਸਖਤੀ ਨਾਲ ਨਜਿੱਠਾਂਗੇ ਤੇ ਇਹਨੂੰ ਨਜਿੱਠਾਂਗੇ ਵੀ ਤੇ ਅਸੀਂ ਇਹਦੇ ਲਈ ਲੋਕਾਂ ਨੂੰ ਜਾਗਰਤ ਵੀ ਕਰਾਂਗੇ। ਸਾਨੂੰ ਅਸੀਂ ਨਹੀਂ ਚਾਹੁੰਦੇ ਵੀ ਅਸੀਂ ਕਿਸੇ ਨਾਲ ਫੋਰਸ ਯੂਜ਼ ਕਰੀਏ ਜਾਂ ਕਿਸੇ ਨਾਲ ਅਸੀਂ ਉਹ ਕਰੀਏ।
ਜਾਗਰਤ ਹੋਈ ਵੀ ਇਸ ਵਾਰ ਪ੍ਰਸ਼ਾਸਨ ਇਸ ਨੂੰ ਢਿੱਲੇ ਮਿੱਠੇ ਨਹੀਂ ਲਵੇਗਾ ਤੇ ਮੈਨੂੰ ਪੂਰੀ ਉਮੀਦ ਹੈ ਤੇ ਇਹਦੇ ਵਿੱਚ ਅਸੀਂ ਇਸ ਤਰ੍ਹਾਂ ਦੀ ਜੋ ਪੁਰਾਣੀ ਜੇ ਕੋਈ ਗੱਲ ਇਹੋ ਜਿਹੀ ਹੋਈ ਹੈ ਤਾਂ ਇਸ ਵਾਰ ਨਹੀਂ ਹੋਣ ਦੇਵਾਂਗੇ।
ਸਰ, ਇੱਕ ਮੁੱਦੇ ਤੇ ਚਰਚਾ ਬਿਲਕੁਲ ਵੀ ਨਹੀਂ ਹੋਈ। ਇੰਨਾ ਭੀੜ ਭਾੜ ਵਾਲਾ ਮਾਹੌਲ ਬਣ ਜਾਣਾ ਔਰ ਇਸ ਭੀੜ ਭਾੜ ਵਾਲੇ ਮਾਹੌਲ ਦੇ ਵਿੱਚ ਲੁੱਟਾਂ ਖੋਹਾਂ ਹੋਣੀਆਂ ਔਰ ਅਸਲਾ ਲੈ ਕੇ ਕੋਈ ਆਸ-ਪਾਸ ਕਾਫੀ ਬੜੀ ਗੋਲੀਬਾਰੀ ਹੋ ਚੁੱਕੀ ਔਰ ਇਹ ਜਿਹੜਾ ਹਾਲਾਤ ਨੇ, ਡਰ ਦਾ ਮਾਹੌਲ ਹੋਣਾ, ਖੌਫ ਦਾ ਮਾਹੌਲ ਹੋਣਾ, ਇਹਦੇ ਕਈਆਂ ਨੂੰ ਫਿਰੌਤੀਆਂ ਵੀ ਆ ਚੁੱਕੀਆਂ ਨੇ, ਉਹਨਾਂ ਦੇ ਵੀ ਸਾਹ ਸੁੱਕੇ ਪਏ ਨੇ ਕਿ ਕਿਤੇ ਭੀੜ ਦਾ ਫਾਇਦਾ ਲੈ ਕੇ ਕੋਈ ਆਣ ਕੇ ਉੱਥੇ ਹਾਦਸਾ ਨਾ ਹੋ ਜਾਵੇ। ਸੋ ਇਹ ਲੁੱਟਾਂ ਖੋਹਾਂ ਨੂੰ ਲੈ ਕੇ ਔਰ ਇਹ ਚੋਰੀ ਚਕਾਰੀਆਂ ਨੂੰ ਲੈ ਕੇ ਕਿਸ ਤਰ੍ਹਾਂ ਦਾ ਕੋਈ ਪ੍ਰਬੰਧ?
ਸ਼ਾਇਦ ਤੁਸੀਂ ਇਹ ਮਿਸ ਕਰ ਗਏ, ਮੈਂ ਬੜਾ ਕਲੀਅਰਲੀ ਇਹ ਕਿਹਾ ਹੈਗਾ ਕਿ ਸਾਰੇ ਏਰੀਆ ਨੂੰ ਸੈਂਸਿਟਾਈਜ਼ ਕੀਤਾ ਜਾਵੇ। ਜਿਹੜਾ ਸੈਂਸਿਟਾਈਜ਼ ਕਰਨ ਦਾ ਮਤਲਬ ਹੁੰਦਾ ਇਹੀ ਹੁੰਦਾ ਵੀ ਜਿੰਨੇ ਸ਼ਰਾਰਤੀ ਅਨਸਰ ਨੇ ਉਹਨੂੰ ਜਾਵੇ, ਉਹਨਾਂ ਤੇ ਵਿਜ਼ਨ ਰੱਖੀ ਜਾਵੇ, ਦੀ ਚੈਕਿੰਗ ਕੀਤੀ ਜਾਵੇ ਵੀ ਕਿਸ ਤਰ੍ਹਾਂ ਦੇ ਬੰਦੇ ਕੰਮ ਕਰਦੇ ਆ, ਕੀ ਕਰਦੇ ਆ, ਤਾਂ ਜੋ ਕਿ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਾ ਹੋ ਸਕੇ। ਬਾਕੀ ਉਸ ਦਿਨ ਮੌਕੇ ਤੇ ਸਾਡੇ ਹੈਲਪ ਡੈਸਕ ਹੋਣਗੇ, ਪੂਰਾ ਪੁਲਿਸ ਪ੍ਰਸ਼ਾਸਨ ਹੋਏਗਾ, ਐਸਜੀਪੀਸੀ ਦੇ ਵਲੰਟੀਅਰ ਹੋਣਗੇ, ਅਸੀਂ ਹਰ ਪੱਖੋਂ ਕੈਮਰੇ ਲੱਗਣਗੇ। ਐਸਐਸਪੀ ਸਾਹਿਬ ਨੇ ਦੱਸਿਆ ਕੋਈ ਅੰਦਾਜ਼ਨ ਅਸੀਂ ਸੌ ਕੈਮਰੇ ਲੈ ਕੇ ਜਾ ਰਹੇ ਹਾਂ, ਠੀਕ ਹੈ ਨਾ, ਤੇ ਲੋੜ ਪਈ ਅਸੀਂ ਡਰੋਨ ਦੇ ਨਾਲ ਵੀ ਇਹ ਤੇ ਨਜ਼ਰ ਰੱਖਾਂਗੇ, ਜੋ ਪੋਸੀਬਲ ਹੋਇਆ ਅਸੀਂ ਕਰਾਂਗੇ। ਬਟ ਇਹ ਹੁੰਦਾ ਹੈਗਾ, ਦੇਖੋ ਜਦੋਂ ਮੇਲੇ ਹੁੰਦੇ ਆ ਤਾਂ ਇਹ ਚ ਕੋਈ ਦੋ ਰਾਏ ਨਹੀਂ ਕਿ ਇਸ ਤਰ੍ਹਾਂ ਦੇ ਅਨਸਰ ਵੀ ਕੋਸ਼ਿਸ਼ ਕਰਦੇ ਆ ਵੀ ਅਸੀਂ ਵੀ ਫਾਇਦਾ ਉਠਾਈਏ, ਬਟ ਉਹਦੇ ਲਈ ਪੁਲਿਸ ਆਫੀਸਰ ਪੂਰੇ ਉਹਨਾਂ ਨੇ ਪੂਰਾ ਇਹਦੇ ਉਹਨਾਂ ਦੇ ਧਿਆਨ ਚ ਹੈਗਾ ਤੇ ਉਹ ਆਲਰੇਡੀ ਇਸ ਤੇ ਕਾਰਵਾਈ ਉਹਨਾਂ ਨੇ ਸ਼ੁਰੂ ਕਰ ਦਿੱਤੀ ਹੈਗੀ। ਉਹ ਪੂਰਾ ਇਹਨੂੰ ਸੈਂਸਿਟਾਈਜ਼ ਕਰ ਰਹੇ ਨੇ ਏਰੀਏ ਨੂੰ ਤੇ ਖਾਸ ਕਰਕੇ ਰੂਟ ਨੂੰ, ਤੇ ਆਉਣ ਵਾਲੇ ਦਿਨ 'ਚ ਇਹਨਾਂ ਨੂੰ ਹੋਰ ਇੰਟੈਂਸੀਫਾਈ ਅਸੀਂ ਇਹਦੇ ਕਰਾਂਗੇ ਤੇ ਜਿਨ੍ਹਾਂ ਦੀ ਲਿਸਟ ਵਗੈਰਾ ਬਣਾ ਕੇ ਜਿਨ੍ਹਾਂ ਨੂੰ ਅਸੀਂ ਬਾਉਂਡ ਕਰਨਾ ਬਾਉਂਡ ਕਰਾਂਗੇ। ਤੇ ਇਹਦੇ ਵੱਲੋਂ ਸਾਡਾ ਪੂਰਾ ਤੁਹਾਨੂੰ ਪੂਰੀ ਸੰਗਤ ਨੂੰ ਭਰੋਸਾ ਹੈ ਦਵਾਨਾ ਮੈਂ।
ਸ਼ਰਾਬ ਮੀਟ ਦੀਆਂ ਅਹ, ਦੁਕਾਨਾਂ ਕਿੰਨੇ ਦਿਨ ਬੰਦ ਰਹਿਣਗੀਆਂ ਔਰ ਛੁੱਟੀ ਕਿਸ ਦਿਨ ਕੀਤੀ ਜਾਏਗੀ ਜ਼ਿਲ੍ਹਾ ਲੈਵਲ ਤੇ?
ਜਿਹੜੀ ਸ਼ਰਾਬ ਦੇ ਹੈਗਾ ਉਹ ਦਸ ਤਰੀਕ ਦਸ ਦਾ ਅਸੀਂ ਅਹ, ਕੀਤਾ ਹੈਗਾ, ਉਹ ਬੰਦ ਕਰ ਦਾਂਗੇ, ਆਰਡਰ ਹੋ ਗਏ ਨੇ, ਨਹੀਂ ਮੈਂ ਚੈੱਕ ਕਰਕੇ ਕਰਾ ਦਾਂਗਾ। ਤੇ ਸਕੂਲ ਦੀ ਅਸੀਂ ਸੈਕਟਰੀ ਐਜੂਕੇਸ਼ਨ ਨੂੰ ਰਿਕੁਐਸਟ ਭੇਜ ਦਿੱਤੀ ਹੈਗੀ ਤੇ ਉਹਨਾਂ ਨਾਲ ਮੈਂ ਗੱਲ ਕਰਕੇ ਮੈਨੂੰ ਉਮੀਦ ਹੈ ਜਿਵੇਂ ਪਿਛਲੇ ਸਾਲ ਹੋਈ ਸੀ ਉਹ ਵੀ ਦਸ ਤਰੀਕ ਦੀ ਛੁੱਟੀ ਐਲਾਨ ਹੋ ਜਾਏਗੀ ਜੀ। Thank you very much.